ਜਦੋਂ ਦਾ ਇਹ ਵਰ੍ਹਾ ਬਦਲਿਆ ਤਾਂ ਉਦੋਂ ਦਾ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕੀ ਕੁਝ ਚੱਲ ਰਿਹਾ। ਕਈ ਸਫ਼ਰਾਂ ਨੂੰ ਕਾਗਜ਼ ਦੇ ਉੱਤੇ ਲਿਖਿਆ ਤੇ ਥੋੜ੍ਹੇ ਦਿਨਾਂ ਬਾਅਦ ਫੇਰ ਉਹਨਾਂ ਕਾਗਜ਼ਾਂ ਨੂੰ ਪਾੜਨਾ ਪਿਆ। ਜਿਵੇਂ ਫੁੱਲਾਂ 'ਚੋਂ ਰਸ ਲੈਣਾ ਜਾਂ ਮਧੂਮੱਖੀਆਂ ਨੂੰ ਪਤਾ ਨਹੀਂ ਹੁੰਦਾ ਨਾ ਵੀ ਕੁਦਰਤ ਉਹਨਾਂ ਦੇ ਰਾਹੀਂ ਪਰਾਗਣ ਦਾ ਵੱਡਾ ਕਾਰਜ ਕਰਾ ਦਿੰਦੀ ਆ, ਉਵੇਂ ਹੀ ਸ਼ਾਇਦ ਕੋਈ ਕੁਦਰਤ ਮੇਰੇ ਨਾਲ ਵੀ ਕੋਈ ਖੇਡਾਂ ਖੇਡ ਰਹੀ ਆ ਜਿਹੜੀਆਂ ਹਜੇ ਤੱਕ ਮੇਰੇ ਸਮਝ ਨਹੀਂ ਆਈਆਂ। ਸੋ ਆਜੋ ਅੱਜ ਦੇ ਇਸ ਵਲੌਗ ਦੇ ਵਿੱਚ ਦੱਸਦਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਜੇ ਤੱਕ ਇਸ ਚੜ੍ਹੇ ਵਰੇ ਦੇ ਵਿੱਚ ਕੀ ਕੁਝ ਚੱਲ ਰਿਹਾ ਤੇ ਸਫ਼ਰਾਂ ਦੀ ਗੱਲ ਕਿੱਥੇ ਕੁ ਖੜੀ ਹੈ। ਨੌਜਵਾਨ ਨੇ ਹੰਬਲਾ ਮਾਰਿਆ ਵੀ ਤੜਕੇ ਤੜਕੇ ਮੁੰਡਾ ਕੱਖ ਵੱਢਣ ਆ ਗਿਆ ਤੇ ਨਾਲ ਆ ਕੇ ਮੈਨੂੰ ਜੁੱਬੜ ਚੋਂ ਕੱਢ ਲਿਆ। ਹੁਣ ਨਹੀਂ ਵਧੀਆ ਨਿੱਘਾ ਜਿਹਾ ਹੋਇਆ ਪਿਆ ਸੀ, ਮੈਂ ਕਰਦਾ ਹੀ ਜੇ ਜਾਗੀ ਜਾਂਦਾ ਸੀ।
ਤੜਕੇ ਕੰਮ ਨਿਬੇੜ ਲਈਦਾ ਹੁੰਦਾ।
ਹੈਂ,
ਤੜਕੇ ਸਵੇਰੇ ਕੰਮ ਨਿਬੇੜ ਲਈਦਾ ਹੁੰਦਾ, ਕੱਖਾਂ ਦਾ ਨਿਬੇੜ ਤੇ ਕਿਹੜਾ ਹੱਥ ਵਿਹਲਾ ਰਹੇ।
ਇੰਨੀ ਠੰਡ ਦੇ ਵਿੱਚ ਦਿਨ ਕਿਹੜਾ ਕਿਤੇ ਭੱਜ ਚੱਲਿਆ ਸੀ।
ਉਹ ਫਿਰ ਕੰਮ ਨਿਬੇੜ ਦੇ ਤੜਕੇ।
ਤੜਕੇ ਆਪਾਂ ਤਾਂ ਨਹੀਂ ਵੜਦੇ ਭਰਾਵਾ ਤੜਕੇ ਤੜਕੇ, ਠੰਡ ਬਹੁਤ ਹੈ।
ਠੰਡ ਤਾਂ ਹੈ ਹੀ ਨਹੀਂ ਨਾ।
ਹੈ ਨੀ ਗੀ? ਠੀਕ ਹੈ, ਫਿਰ ਆ ਕੋਟੀ ਕਾਹਤੋਂ ਪਾਈ ਆ?
ਉਹ ਕੋਠੀ ਦਾ ਫਿਰ ਮੈਂ ਕਿਹਾ ਚੱਲ ਬਿਮਾਰ ਨਾ ਹੋ ਜਾਈਏ।
ਜੇ ਠੰਡ ਹੀ ਹੈ ਨਹੀਂ, ਬਿਮਾਰ ਕਾਹਦੇ ਨਾਲ ਹੋਏਗਾ? ਐਂ ਦੱਸ ਮੈਨੂੰ।
ਸਰੀਰ ਮੰਨਦਾ, ਮੈਂ ਨਹੀਂ ਮੰਨਦਾ।
ਅੱਛਾ, ਸਰੀਰ ਮੰਨਦਾ, ਤੂੰ ਨਹੀਂ ਮੰਨਦਾ। ਸਰੀਰ ਤੇਰੇ ਕਹਿਣੇ 'ਚ ਨਹੀਂ।
ਆਪਾਂ ਉਹ ਚੀਜ਼ ਖਾਂਦੀ ਨਹੀਂ ਕਹਿਣੇ ਵਾਲੀ
ਤੇ ਇਹ ਆ ਬਾਈ ਗੱਗੂ ਦੇ ਕੱਖ ਦੋ ਕਹਿ ਗੱਗੂ ਨਿਮੇੜ ਵੀ ਦਿੱਤੇ ਤੈਂ, ਤੇ ਗੱਗੂ ਨੇ ਬੀਜੀ ਹੋਈ ਹੈ ਹਾਲੋਂ, ਇਹਦੇ ਵਿੱਚ ਹੋਰ ਤਾਂ ਕੁਝ ਦੀਂਦਾ ਨਹੀਂ। ਹਾਲੋਂ ਦਾ ਕੰਮ ਉਹ ਲੋਟ ਆ ਗੱਗੂ, ਨਾਲੇ ਤੂੰ ਪਸ਼ੂਆਂ ਵਾਸਤੇ ਲਾਇਆ ਨਾ, ਜੇ ਸਬਜ਼ੀ ਸੁਬਜੀ ਦੀ ਲੋੜ ਹਨਾ ਜੇ ਵਿੱਚੋਂ ਕੱਢ ਲੈਂਦੇ ਹੋਣਗੇ, ਬਣਾਈ ਆ ਹਜੇ ਤੱਕ ਹਨਾ, ਵਿੱਚੋਂ ਕੱਢ ਲਈ, ਉਹਦੀ ਹਾਲੋਂ ਘਰੇ ਬਣ ਗਈ, ਨਾਲੇ ਦੋਨਾਂ ਦਾ ਸਰ ਜਾਂਦਾ, ਨਾਲੇ ਆਪਦਾ ਸਰ ਗਿਆ, ਨਾਲੇ ਪਸ਼ੂਆਂ ਦਾ ਸਰ ਗਿਆ।
ਹੈ। ਨਾਲੇ ਆਪਣੇ ਹਾਂ ਵਿੱਚੋਂ ਹੀ ਵਿੱਚੋਂ। ਹੂੰ ਹਾਂ ਤੈਨੂੰ ਸੀ ਚਾਚਾ, ਪਰ ਤੂੰ ਉੱਠਿਆ
ਉੱਠ ਤਾਂ ਗਿਆ ਯਾਰ ਮੈਂ
ਉਦੋਂ ਨਹੀਂ ਨਾ ਉੱਠਿਆ, ਉਦੋਂ ਰਜਾਈ 'ਚ ਪਿਆ ਸੀ।
ਉਦੋਂ ਯਾਰ, ਫਿਰ ਐਸੀ ਨਿੱਘੀ ਜੀ ਹੋਈ ਰਜਾਈ ਕੌਣ ਛੱਡਦਾ ਗੱਗੂ ਐ ਤੜਕੇ ਤੜਕੇ।
ਮੈਂ ਛੱਡਦਾ,
ਜਿਹੜੇ ਕੰਮ ਕਰਨੇ ਆ ਰਜਾਈ 'ਚ ਬਹਿ ਕੇ ਕਰ ਲੋ।
ਮੈਂ ਛੱਡਦਾ ਫਿਰ।
ਤੂੰ ਤਾਂ ਯਾਰ ਬੋਲਾ ਬੰਦਾ, ਤੇਰਾ ਕੀ ਆ।
ਲੈ ਮੈਂ ਬੌਲਾ ਹੈ, ਕਿਹੜਾ ਕੰਮ ਕਰਦਾ ਹੈ, ਕਿਹੜਾ ਵਿਹਲਾ ਪਿਆ ਉਹ ਬੌਲਾ ਨਹੀਂ ਹੈ।
ਹਾਂ ਹੋਰ ਹੁਣ ਚੱਕੋ ਜੀ, ਇੱਕ ਬੰਦੇ ਦਾ ਕੰਮ ਕੱਖਾਂ ਦਾ ਕੰਮ ਨਿਬੇੜਤਾ ਤੜਕੇ ਤੜਕੇ। ਅੱਜ ਗੱਗੂ ਹੋ ਗਿਆ ਵਿਹਲਾ, ਹੁਣ ਇਹ ਤੋਂ ਬਾਅਦ ਮਗਜ ਖਾਣ ਤੇ ਆ ਸਾਰਿਆਂ ਦਾ। ਠੀਕ ਹੈ, ਖੇਤੀ ਆਉਣਾ ਚੱਲ।
ਆ ਗਏ ਫਿਰ ਆਪਾਂ ਖੇਤੀ ਆ ਗਏ।
ਤੇ ਬਾਕੀ ਆਏ ਗੱਗੂ ਨੇ ਆ ਮੋਟਰਸਾਈਕਲ ਦਾ ਇੰਜਣ ਕਰਾਤਾ, ਤੇ ਹੁਣ ਇਹਨੇ ਇਹ ਗੱਲ ਕਹੀ ਆ, ਇੱਕ ਤਾਂ ਕਹਿੰਦਾ ਵੀ ਜੇ ਕਿਤੇ ਵੀ ਜਾਣਾ ਹੋਇਆ ਆਪਾਂ ਇਹ ਲੈ ਕੇ ਜਾਣਾ, ਠੀਕ ਆ।
ਇਹਦੇ ਇਹਦੇ ਜਾਣਾ। ਹਾਂ
ਹੁਣ ਨਾਲ ਫਿਰ ਹੱਕ ਤਾਂ ਬਣਦਾ ਹਨਾ ਇਹਦਾ। ਆਹ ਫੇਰ ਰੱਖ ਘੋੜਾ, ਦੇਖੀ ਕਿਤੇ ਇੱਥੇ ਪਲਟਾ ਲੈ। ਬੰਦ ਹੁੰਦਾ ਯਾਰ, ਹਜੇ ਠੰਡਾ ਹੈ, ਠੰਡਾ ਹਜੇ ਠੰਡਾ, ਠੰਡ ਮੰਨ ਗਿਆ
ਠੰਡ ਹੈਗੀ ਅੱਜ, ਸੁੱਕੀ ਠੰਡ ਆ,
ਅੱਜ ਠੰਡ ਹੈ, ਤਾਂ ਹੀ ਤਾਂ ਕੱਪੜੇ ਬਾਹਲੇ ਭੈੜੇ ਪਾਈ ਫਿਰਦਾ।
ਸੁੱਕੀ ਠੰਡ ਹੈ।
ਬੂਟ ਸੁਕਾ ਲਈ ਆ ਕੇ ਹੈਂ ਤੜਕੇ ਤੜਕੇ ਤੈਨੂੰ ਐਸੀ ਤਰੇਲ ਹੋਊ ਵੀ ਬੂਟ ਨਾ ਬੂਟ ਨਾ ਗਿੱਲੇ ਹੋ ਜਾਣ ਹੈ, ਮੇਰੇ ਪੈਰ ਗਿੱਲੇ ਹੁੰਦੇ ਆ ਹੋ ਜਾਣ।
ਹਾਂ ਸੁਕਾਉਣਾ ਸੁਕਾਉਣਾ ਜਾ ਕੇ। ਹਾਂ ਤੇਲ ਹੈ ਨਹੀਂ ਸੀ। ਹਾਂ ਐਵੇਂ ਹਾਂ
ਠੀਕ ਆਹ ਇੰਜਨ ਜਿਹਾ ਕਿੱਧਰੋਂ ਲੀਕ ਕਰੀ ਜਾਂਦਾ ਇਹ?
ਦੇਖੋ ਲੀਕ ਤਾਂ ਕਰਦਾ ਹੀ ਨਹੀਂ।
ਆਹ ਕਾਲਾ ਕਾਲਾ ਜਿਹਾ ਉੱਤੇ ਕੀ ਹੈ ਤੇਲ ਜਿਹਾ?
ਆਹਾ ਇਹ ਕਹਿੰਦਾ ਮ- ਮਾੜਾ ਮੋਟਾ ਕਹਿੰਦਾ ਚੱਲੂਗਾ, ਕਹਿੰਦਾ ਕਦੋਂ ਸਰਵਿਸ ਕਰਾਂਗੇ ਉਦੋਂ ਹਟਾ ਦੂਗਾ।
ਹਾਂ, ਅੱਛਾ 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 ਅੱਛਾ,
ਕਹਿੰਦਾ ਕਿ ਰੱਗ ਲੀਕ ਹੋ ਗਿਆ ਮਾੜਾ ਮੋਟਾ, ਕਿਹੜਾ ਥੱਲੇ ਉਹ ਤਾਂ ਹੈ ਨਹੀਂ ਲੀਕ, ਬਸ ਇੱਥੋਂ ਹੀ ਆ ਮਾੜੀ ਮੋਟੀ ਸਲਾਬ ਜੀ ਖੜੀ ਹੈ।
ਠੀਕ। ਹਾਂ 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 ਹਾਂ, ਇੱਥੇ ਆ ਮਾੜਾ ਜਿਹਾ। ਠੀਕ ਆ। ਤੇ ਬਾਕੀ ਐ ਮੀਟਰ ਤੇ ਜਿਹੜੀ ਚੀਜ਼ ਇਹ ਦਿਖਾ ਦਿੰਦਾ ਹੈ, ਇਹਦੇ ਵਰਗਾ ਮੀਟਰ ਕਿਸੇ ਦਾ ਹੋਰ ਹੈ ਨਹੀਂ।
ਕਦੋਂ
ਉਹ ਤਾਂ ਬਜਾਜ ਵਾਲਿਆਂ ਦਾ ਹੱਕ ਆ ਵੀ ਇਹਨੂੰ ਲੈ ਕੇ ਜਾਣ ਹੁਣ ਉੱਥੇ ਜੜਾ ਜੜੂ ਕੇ ਰੱਖਣ।
ਹੂੰ
ਤੇ ਜਿਹੜੇ ਸਸਪੈਂਸ਼ਨ ਇਹਦੇ ਆਪਾਂ ਪਾਏ ਹੋਏ ਆ ਹਨਾ ਸ਼ੌਕਰ, ਇਹ ਤੋਂ ਸਿੱਖਣਾ ਚਾਹੀਦਾ ਸਾਰਿਆਂ ਨੂੰ।
ਇਹ ਕੱਖਾਂ ਵਾਲਾ ਹੈਗਾ, ਡਿੱਗ ਪੈਂਦਾ ਫਿਰ ਤਾਂ ਹੀ ਹੁਣ ਤੇ ਕੰਮ ਨਹੀਂ ਕਰਾ ਕੇ ਜਿਆਦਾ ਕੰਮ ਕਰਾਉਂਦੇ, ਐਵੇਂ ਡਿੱਗ ਪਿਆ ਫਿਰ ਟੁੱਟ ਜਾਂਦਾ, ਫਿਰ ਪਾਉਣੇ ਪੈਂਦੇ, ਫਿਰ ਕਾਹਨੂੰ ਐਵੇਂ।
ਕੰਮ ਨਹੀਂ ਕਰਨਾ। ਠੀਕ ਹੈ ਜੀ, ਇਹ ਇਹ ਵੀ ਗੱਲ ਹੈ। ਕੱਖਾਂ ਵਾਲੇ ਦਾ ਕੱਖਾਂ ਦਾ ਹੀ ਕੰਮ ਆ ਇਕੱਲਾ।
ਹੂੰ ਕੱਖ ਲੈ ਕੇ ਜਾਣੇ ਆ, ਇਹਦਾ ਹੋਰ ਕੋਈ ਕੰਮ ਨਹੀਂ ਲੈਣਾ, ਬਸ ਤਪਾ ਰੰਪਰਾ ਤਪਾ ਰੰਪਰਾ।
ਓਏ ਹਾਂ, ਜਾਂ ਫਿਰ ਦੋ ਤਿੰਨ ਵਾਰੀ ਕਿਸੇ ਨੇ ਲੱਤ ਮਚਾਈ ਇਹ ਤੇ ਬਸ।
ਹਾਂ ਲੱਤ ਮਚਾਈ ਬਸ, ਹੋਰ ਕੁਛ ਨਹੀਂ ਕਰਿਆ ਤੇ।
ਠੀਕ ਆ ਭਾਈ, ਮਾਰ ਕੇ ਚੱਲੋ ਬਣਦੇ ਬਰੋਲਾ ਕਰਾ ਅੱਜ
ਆ ਮੈਂ ਮੂੰਹ ਦਾ ਬੂਟ ਕਣਕ ਚ।
ਮੂਰਲੇ ਬ੍ਰੇਕ ਨਹੀਂ ਲਾਉਣੇ ਨਾਲੇ।
ਹਾਂ।
ਚੱਲ ਮੋਤੀ ਓਏ, ਤੂੰ ਕਿਹੜੇ ਕੰਮੀ ਪੈ ਗਿਆ ਯਾਰ? ਚੱਲ ਮੋਤੀ, ਤੁਰਿਆ ਚੱਲ ਬਾਈ ਓਏ। ਟਾਈਮ ਹੈ ਜੀ ਦੁਪਹਿਰ ਦੇ ਗਿਆਰਾਂ ਵਜੇ ਦਾ ਤੇ ਤਰੀਕ ਅੱਜ ਹੋ ਗਈ ਅਠਾਈ ਜਨਵਰੀ ਦੋ ਹਜ਼ਾਰ ਛੱਬੀ। ਵੀਡੀਓ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਦੇ ਵਿੱਚ। ਕਈ ਵਾਰੀ ਆਪਾਂ ਜੋ ਚੀਜ਼ਾਂ ਸੋਚਦੇ ਹਾਂ ਉਹ ਹੁੰਦੀਆਂ ਨਹੀਂ। ਕੁਦਰਤ ਦਾ ਆਪਦਾ ਹੀ ਸਿਧਾਂਤ ਆ ਤੇ ਕੁਦਰਤ ਨੇ ਪਤਾ ਨਹੀਂ ਆਪਦੇ ਅੰਦਰ ਕਿਹੜੀਆਂ ਗੱਲਾਂ ਲੁਕੋ ਕੇ ਰੱਖੀਆਂ ਹੁੰਦੀਆਂ। ਹੁੰਦਾ ਉਹੀ ਆ ਜੋ ਮਨਜ਼ੂਰੇ ਖੁਦਾ ਹੁੰਦਾ। ਜਿਵੇਂ ਕਹਿੰਦੇ ਆ ਨਾ ਵੀ ਮਧੂਮੱਖੀਆਂ ਜਿਹੜੀਆਂ ਫੁੱਲਾਂ ਤੋਂ ਚੂਸਣ ਤਾਂ ਰਸ ਆਉਂਦੀਆਂ ਹੁੰਦੀਆਂ ਨੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕੁਦਰਤ ਜਦੋਂ ਉਹ ਫੁੱਲਾਂ ਦੇ ਵਿੱਚੋਂ ਰਸ ਚੂਸ ਰਹੀਆਂ ਹੁੰਦੀਆਂ ਨਾ, ਤਾਂ ਕੁਦਰਤ ਉਹ ਟਾਈਮ ਦੇ ਉੱਤੇ ਉਹਨਾਂ ਤੋਂ ਪਰਾਗਣ ਦਾ ਜਿਹੜਾ ਕੰਮ ਆ ਉਹ ਵੀ ਲੈ ਲੈਂਦੀ ਆ। ਸੋ ਉਮੀਦ ਦੀ ਜ਼ਿੰਦਗੀ ਆ, ਕਈ ਵਾਰੀ ਆਪਾਂ ਸੋਚਦੇ ਕੁਛ ਆ ਤੇ ਹੁੰਦਾ ਕੁਛ ਆ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸੱਜਣਾ ਦੇ ਜਿਹੜੇ ਉਹ ਮੈਸੇਜ, ਈਮੇਲਾਂ ਤੇ ਕਮੈਂਟ ਆ ਰਹੇ ਸੀ ਵੀ ਭਾਈ ਕਿਹੜੇ ਪਾਸੇ ਗਾਇਬ ਹੋ ਗਏ, ਸਪੀਤੀ ਤੋਂ ਆ ਕੇ ਮੁੜ ਕੇ ਦਿਖੇ ਨਹੀਂ ਤੁਸੀਂ ਤਾਂ। ਸੋ ਉਹਦੇ ਬਾਬਤ ਮੈਂ ਚਲੋ ਨਾਲ ਤਾਂ ਅੱਜ ਵਲੌਗ ਬਣਾਵਾਂਗੇ, ਵੀਡੀਓ ਬਣਾਵਾਂਗੇ ਤੇ ਨਾਲੇ ਤੁਹਾਨੂੰ ਸਾਰੀ ਜਿਹੜੀ ਉਹ ਅਪਡੇਟ ਆ ਉਹ ਦੇ ਦਾਂਗੇ। ਆਪਾਂ ਵੀਹ ਤਰੀਕ ਦੀ ਜਿਹੜੀ ਉਹ ਫਲਾਈਟ ਚੜ੍ਹਨਾ ਸੀਗਾ, ਜਹਾਜ਼ ਚੜ੍ਹਨਾ ਸੀ ਚੰਡੀਗੜ੍ਹ ਏਅਰਪੋਰਟ ਤੋਂ, ਟਿਕਟਾਂ ਵਗੈਰਾ ਬੁੱਕ ਸਾਰਾ ਕੁਝ ਕਰਵਾ ਲਿਆ ਸੀ, ਪਰ ਸਤਾਰਾਂ ਤਰੀਕ ਨੂੰ ਤਾਇਆ ਜੀ ਅਕਾਲ ਚਲਾਣਾ ਕਰ ਗਏ। ਜਾਂ ਜਿਨ੍ਹਾਂ ਦਾ ਜਿਹੜਾ ਬੇਟਾ ਹਨਾ, ਪਹਿਲਾਂ ਜਦੋਂ ਆਪਾਂ ਲਦਾਖ ਸੀਗੇ ਉਦੋਂ ਬਾਈ ਅਕਾਲ ਚਲਾਣਾ ਕਰ ਗਿਆ ਸੀ, ਫਿਰ ਆਪਾਂ ਲਦਾਖ ਤੋਂ ਰਾਤੇ ਰਾਤ ਵਾਪਸ ਆਏ ਸੀ ਤੇ ਹੁਣ ਪਿਛਲੇ ਦਿਨ ਹੀ ਸਤਾਰਾਂ ਤਰੀਕ ਨੂੰ ਤਾਇਆ ਜੀ ਅਕਾਲ ਚਲਾਣਾ ਕਰ ਗਏ। ਸੋ ਉਹਦੇ ਕਰਕੇ ਜਿਹੜੀ ਵੀਹ ਤਰੀਕ ਨੂੰ ਆਪਾਂ ਨਵਾਂ ਆਪਣਾ ਸਫ਼ਰ ਸੀ ਸ਼ੁਰੂ ਕਰਨਾ, ਉਹ ਫਿਰ ਸਫ਼ਰ ਕੈਂਸਲ ਕਰਨਾ ਪਿਆ, ਟਿਕਟਾਂ ਵਗੈਰਾ ਰਿਫੰਡ ਲੈਣਾ ਪਿਆ ਤੇ ਉਹ ਸਫ਼ਰ ਨੂੰ ਅੱਗੇ ਪੋਸਟਪੋਨ ਕਰਤਾ ਸੀ ਆਪਾਂ ਵੀ ਚਲੋ ਹੁਣ ਦੁਬਾਰੇ ਕਰਾਂਗੇ। ਇਸ ਵਾਰ ਜਿਹੜਾ ਆਪਾਂ ਜਹਾਜ਼ ਫੜਿਆ ਸੀ ਉਹ ਫੜਿਆ ਸੀ ਉਸ ਧਰਤੀ ਵੱਲ ਦਾ ਜਿੱਥੇ ਕਦੇ ਇਹ ਪੱਕਾ ਨਹੀਂ ਹੁੰਦਾ ਵੀ ਜਹਾਜ਼ ਲੈਂਡ ਹੋਊਗਾ ਹੀ ਜਾਂ ਉਹਨੂੰ ਏਅਰਪੋਰਟ ਤੋਂ ਹੀ ਵਾਪਸ ਮੋੜ ਦੇਣਗੇ। ਆਪਾਂ ਇਸ ਵਾਰ ਕਰਨਾ ਸੀਗਾ ਜੀ ਵਿੰਟਰ ਲਦਾਖ, ਪੂਰੇ ਦਾ ਪੂਰਾ ਜਿਹੜਾ ਲੇਹ ਤੇ ਲਦਾਖ ਸਾਰਾ ਵਿੰਟਰ ਦੇ ਵਿੱਚ ਘੁੰਮਣਾ ਸੀਗਾ, ਵੀ ਜਦੋਂ ਚਾਰੇ ਪਾਸੇ ਜਿਹੜੇ ਰਸਤੇ ਆ ਉਹ ਬਲੌਕ ਹੋਣ ਲੱਗ ਜਾਂਦੇ ਆ। ਤੇ ਅਸਲ ਦੇ ਵਿੱਚ ਜਿਹੜਾ ਸਭ ਤੋਂ ਤਕੜਾ ਸਰਵਾਈਵਲ ਆ ਵਿੰਟਰ ਦਾ, ਰਸ਼ੀਆ ਤੋਂ ਬਾਅਦ ਜੇ ਉਹ ਦੇਖਣ ਵਾਲਾ ਤਾਂ ਇਹਨਾਂ ਉੱਚੇ ਪਹਾੜਾਂ ਦਾ ਦੇਖਣ ਵਾਲਾ ਵੀ ਲੋਕ ਉੱਥੇ ਸਰਵਾਈਵ ਕਿਵੇਂ ਕਰਦੇ ਆ, ਕਿਉਂਕਿ ਦਰਾਸ ਜਿਵੇਂ ਆਪਾਂ ਨੂੰ ਪਤਾ ਵੀ ਦੁਨੀਆ ਦੀ ਦੂਜੇ ਨੰਬਰ ਦੀ ਸਭ ਤੋਂ ਠੰਡੀ ਥਾਂ ਹੈਗੀ ਜਿੱਥੇ ਲੋਕ ਰਹਿੰਦੇ ਆ। ਉਧਰ ਵੱਲ ਜਾਣਾ ਸੀ ਤੇ ਉਹ ਸਾਰਾ ਕੁਝ ਕੈਂਸਲ ਕੀਤਾ। ਮੈਂ ਚਲੋ ਅੱਗੇ ਪੋਸਟਪੋਨ ਕਰ ਦਿੰਦੇ ਹਾਂ ਹਨਾ ਆਪਾਂ ਥੋੜੇ ਦਿਨ, ਤਾਂ ਕਰਕੇ ਆਪਾਂ ਵਲੌਗ ਨਹੀਂ ਸੀ ਬਣਾਇਆ ਕੋਈ। ਤੇ ਫੇਰ ਹੁਣ ਪਿਛਲੇ ਦਿਨੀ ਆਪਾਂ ਨੂੰ ਖਬਰ ਮਿਲੀ ਵੀ ਭਾਈ ਜਿਹੜਾ ਚਾਦਰ ਟਰੈਕ ਆ, ਚਾਦਰ ਟਰੈਕ ਵੀ ਸਰਕਾਰ ਨੇ ਸਸਪੈਂਡ ਕਰਤਾ। ਚਾਦਰ ਟਰੈਕ ਵਾਲਿਆਂ ਦਾ ਹਜੇ ਤੱਕ ਰਿਫੰਡ ਆਇਆ ਨਹੀਂ ਤੇ ਉਹ ਬਾਈ ਹੋਰਾਂ ਦੇ ਨਾਲ ਆਪਾਂ ਬੁਕਿੰਗ ਕਰ ਲਈ ਸੀਗੀ ਵੀ ਇਸ ਵਾਰੀ ਚਾਦਰ ਟਰੈਕ ਕਰਾਂਗੇ ਸੱਤ ਦਿਨ, ਜਦੋਂ ਜਾਂਸਕਾਰ ਨਦੀ ਚੱਲਦੀ ਚੱਲਦੀ ਜੰਮ ਜਾਂਦੀ ਆ, ਉਸ ਜੰਮੀ ਹੋਈ ਨਦੀ ਦੇ ਉੱਤੇ ਆਪਾਂ ਟਰੈਕ ਕਰਕੇ ਚੱਲਾਂਗੇ ਤੇ ਨਜ਼ਾਰਾ ਦੇਖਾਂਗੇ ਉੱਥੋਂ ਦਾ। ਇਸ ਵਾਰ ਮੈਂ ਕਹਿ ਰਿਹਾ ਵੀ ਹਜੇ ਤੱਕ ਕੋਈ ਨਵਾਂ ਸਾਲ ਬਹੁਤਾ ਜ਼ਿਆਦਾ ਵਧੀਆ ਗੁਜ਼ਰਿਆ ਨਹੀਂ। ਸੋ ਜਿੰਨੇ ਵੀ ਸਾਰੇ ਹਜੇ ਤੱਕ ਪਲਾਨ ਆ, ਸਫ਼ਰ ਆ, ਉਹ ਕੈਂਸਲ ਹੋ ਰਹੇ ਹੈਗੇ। ਹੁਣ ਮੈਨੂੰ ਨਹੀਂ ਪਤਾ ਕੁਦਰਤ ਦੀ ਇਹਦੇ ਪਿੱਛੇ ਕੀ ਮਨਸ਼ਾ ਤੇ ਕੁਦਰਤ ਪਤਾ ਨਹੀਂ ਕਿਹੜੀ ਚੀਜ਼ੋਂ ਆਪਾਂ ਨੂੰ ਬਚਾ ਰਹੀ ਆ ਜਾਂ ਕਿਵੇਂ ਵੀ ਕਰ ਰਹੀ ਆ। ਸੋ ਉਹਦੇ ਕਰਕੇ ਪਿਛਲੇ ਮਹੀਨੇ ਦੇ ਵਿੱਚ ਕੋਈ ਵੀ ਵਲੌਗ ਪਾ ਨਹੀਂ ਹੋਇਆ। ਜਦੋਂ ਹੁਣ ਵਲੌਗ ਨਹੀਂ ਪਾਉਂਦੇ ਤਾਂ ਮੇਨ ਮੁੱਦਾ ਇਹ ਹੋ ਜਾਂਦਾ ਵੀ ਕੰਮਾਂ ਕਾਰਾਂ ਤੋਂ ਆਪਾਂ ਵਿਹਲੇ ਹੋ ਕੇ ਹੁਣ ਪੱਕੇ ਤਰੀਕੇ ਨਾਲ ਇਸ ਖਿੱਤੇ ਵੱਲ ਜੁੜੇ ਹੋਏ ਆ। YouTube ਖਿੱਤਾ ਹੀ ਕਹਿ ਲਓ ਹਨਾ ਇੱਕ ਤਰੀਕੇ ਦਾ, ਜਦੋਂ ਵੀ ਆਪਾਂ ਨੂੰ ਜਿਹੜੀ ਮੇਨ ਇਨਕਮ ਦਾ ਸੋਰਸ ਆ, ਕਮਾਈ ਦਾ ਸਾਧਨ ਆ, ਉਹ ਇਹ ਬਣਦਾ। ਸੋ ਇਹ ਸਾਰਾ ਕੁਛ ਸੀ ਵੀ ਹੁਣ ਪਿਛਲੇ ਮਹੀਨੇ ਕੋਈ ਰੈਵਨਿਊ ਹੀ ਨਹੀਂ ਬਣੀ, ਜਦੋਂ ਆਪਾਂ ਕੋਈ ਵੀਡੀਓ ਹੀ ਨਹੀਂ ਪਾਈ, ਪੈਸਾ ਟਕਾ ਨਹੀਂ ਬਣਿਆ। ਸੋ ਮੈਂ ਕਿਹਾ ਵੀ ਚੱਲੋ ਭਾਈ ਹੁਣ ਨਾਲੇ ਤੁਹਾਨੂੰ ਅਪਡੇਟ ਦੇ ਦਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਅਗਲੇ ਸਫ਼ਰ ਦੀ ਤਿਆਰੀ ਕਰਦੇ ਕਰਦੇ ਆਪਾਂ ਸਾਰੇ ਜਿਹੜੇ ਇਹ ਵਲੌਗ ਸ਼ੂਟ ਕਰਾਂਗੇ। ਤੇ ਇਸ ਵਲੌਗ ਦੇ ਵਿੱਚ ਤੁਹਾਨੂੰ ਜੇ ਕੋਈ ਵਿੰਟਰ ਵਾਲੇ ਪਾਸੇ ਸੱਜਣ ਮਿੱਤਰ ਜਾਂਦਾ, ਕਿਉਂਕਿ ਹੁਣ ਬਹੁਤੇ ਸੱਜਣ ਆ ਜਿਹੜੇ ਉਹ ਵਿੰਟਰ ਦੇ ਵਿੱਚ ਫਸ ਰੱਖੇ ਆ ਉੱਥੇ, ਤੇ ਵੀ ਭਾਈ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖੋ, ਉਹ ਸਾਰਾ ਕੁਝ ਆਪਾਂ ਤੁਹਾਨੂੰ ਅੱਜ ਦੇ ਇਸ ਵਲੌਗ ਦੇ ਵਿੱਚ ਦੱਸਦੇ ਚੱਲਾਂਗੇ। ਕਰਦੇ ਆ ਵਲੌਗ ਸ਼ੁਰੂ ਤੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਤੇ ਐਂ ਜੇ ਖੜੀ ਹੈ ਸਾਰੀ ਜਿਹੜੀ ਉਹ ਕਣਕ ਆਹ ਖਾਲ, ਜਦੋਂ ਆਪਾਂ ਪਿੱਛੋਂ ਦਰਿਆ ਵਗਦੇ ਦੇਖਦੇ ਆ ਤਾਂ ਨੀਲਾ ਨੀਲਾ ਸਾਫ਼-ਸਾਫ਼ ਪਾਣੀ ਹੁੰਦਾ, ਇੱਥੇ ਤੱਕ ਆਉਂਦਾ ਆਉਂਦਾ ਸਾਡੇ ਖਾਲਾਂ ਤੱਕ ਆਉਂਦਾ ਆਉਂਦਾ ਇਹਦੇ ਵਿੱਚ ਪਤਾ ਹੀ ਨਹੀਂ ਕੀ ਕੀ ਰਲ ਜਾਂਦਾ। ਤੇ ਪਿਛਲੇ ਦਿਨਾਂ ਦੇ ਵਿੱਚ ਇਹ ਸਾਰਾ ਜਿਹੜਾ ਖਾਲ ਉਛਲ ਉਛਲ ਕੇ ਆਹ ਦੋ ਕਿਆਰਿਆਂ ਦੇ ਵਿੱਚ ਪਈ ਗਿਆ। ਉਧਰਲਾ ਕਿਆਰਾ ਹਜੇ ਠੀਕ ਖੜਾ, ਆਹ ਕਣਕ ਨਰਮ ਆ। ਹੁਣ ਇਹਦੇ ਤੇ ਅੱਕ ਚੱਬ ਕੇ ਇੱਕ ਹੋਰ ਸਪਰੇਅ ਕਰਨੀ ਪਊਗੀ, ਫੇਰ ਕਿਤੇ ਜਾ ਕੇ ਉੱਠੂ, ਨਹੀਂ ਫਿਰ ਕਿਉਂਕਿ ਜਦੋਂ ਝਾੜ ਘਟਦਾ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਬੀਤੀ ਕੀ ਆ, ਵੀ ਝਾੜ ਹਨਾ। ਪਹਿਲੇ ਆਪਾਂ ਮਾੜੀ ਜਿਹੀ ਗੌਰ ਕਰ ਲਈਏ, ਇੱਥੇ ਸਾਰ ਥੋੜ੍ਹੀ ਜਿਹੀ ਕਣਕ ਮੱਚੀ ਆ ਤੇ ਚਲੋ ਜਿੰਨਾ ਕੁ ਨੁਕਸਾਨ ਆ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਐਂ ਕਹਿ ਲਈਏ ਆਪਾਂ। ਠੀਕ ਹੈ, ਇੱਧਰਲੇ ਪਾਸੇ ਵਧੀਆ ਖੜੀ ਆ, ਆ ਵੀ ਸਾਰਾ ਭਰਿਆ ਰਿਹਾ ਵਿਚਾਰਾ। ਮੈਂ ਲੱਗਦਾ ਸੀ ਇੱਕ ਵਾਰੀ ਤਾਂ ਵੀ ਕਣਕ ਨਹੀਂ ਬੀਜੀ ਹੋਈ, ਝੋਨਾ ਹੀ ਬੀਜ ਬੈਠੇ ਆ ਦੁਬਾਰੇ। ਖੜ ਜਾ ਭੈਣ ਬਣ ਕੇ, ਭੱਜੀ ਨਾ ਭੱਜੀ ਨਾ ਭੱਜੀ ਨਾ ਭੱਜੀ ਨਾ। ਆ ਦੇਖ ਆ ਦੇਖ ਮੇਰੇ ਹੱਥ 'ਚ ਕੀ ਜਾਦੂ ਆ, ਜਾਦੂ ਜਾਦੂ। ਓਏ ਖੜ ਜਾ। ਸਾਡੇ ਕੋਲੇ ਤਿੰਨ ਪਸ਼ੂ ਆ, ਤਿੰਨਾਂ ਦੇ ਵਿੱਚ ਇੱਕ ਅੱਧਾ ਖੁੱਲ੍ਹਾ ਹੀ ਰਹਿੰਦਾ। ਜੇ ਮੈਂ ਕਹਿੰਦਾ ਅਸੀਂ ਸੌ ਸੂ ਕਰ ਲਈਏ ਤਾਂ ਸਾਡੀ ਅੱਧੀ ਜ਼ਿੰਦਗੀ ਤਾਂ ਓਏ ਤਾਂ ਅੱਧੀ ਜ਼ਿੰਦਗੀ ਤਾਂ ਸਾਡੀ ਪਸ਼ੂ ਨੂੰ ਫੜਨ ਤੇ ਲੰਘ ਜੇ। ਖੜ ਜਾ ਇੱਥੇ, ਚੱਲ ਖੜ ਜਾ।
ਹਾਂਜੀ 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 ਹਾਂਜੀ। ਖੜ ਜਾ ਖੜ ਜਾ ਖੜ ਜਾ, ਮੈਂ ਇੱਥੇ ਹੀ ਲੈ ਕੇ ਆਉਂ ਇਹਨੂੰ ਆਪੀ। ਚੱਲ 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 ਚੱਲ, ਉਹ ਬਾਲੀ ਸਿਆਣੀ ਹੈ ਤਾਂ। ਖੜ ਗਈ ਖੜ ਗਈ ਖੜ ਗਈ। ਨੂੰ ਫੜਨਾ ਬਸ ਓਨਾ ਕੁ ਔਖਾ ਲੱਗਦਾ ਸਾਨੂੰ, ਜਿਵੇਂ ਜਿਵੇਂ ਕਹਿੰਦੇ ਨੇ ਹੁੰਦੇ ਵੀ ਡੌਨ ਨੂੰ ਕਿੰਨੇ ਮੁਲਕਾਂ ਦੀ ਪੁਲਿਸ ਫੜ ਰਹੀ ਆ, ਉਹ ਪਤਾ ਨਹੀਂ ਕਿੰਨਿਆਂ ਦੀ ਕਹਿੰਦਾ ਹੁੰਦਾ, ਉਹ ਹਿਸਾਬ ਦਾ ਬਈ। ਇਹਦੇ ਡਬਲ ਡਬਲ ਸੇਫਟੀ ਹੁੰਦੀ ਹੈ, ਨਾਲੇ ਸੰਗਲ ਪਾਇਆ ਹੋਇਆ ਤੇ ਨਾਲੇ ਪਾਈ ਹੁੰਦੀ ਹੈ ਮੂਹਰੀ। ਪਤਾ ਨਹੀਂ ਕੀ ਕਰਦੇ ਆ, ਕੀ ਨਾ, ਦੋਨੇ ਚੀਜ਼ਾਂ ਕਢਾ ਜਾਂਦੀਆਂ। ਇਹ ਇਹ ਲਾਊ ਟੱਕਰ, ਦੇਖਦੇ ਆ ਕਿਹੜਾ ਤਕੜਾ। ਪਤਾ ਨਹੀਂ ਕਿਵੇਂ ਕੱਢਦੇ ਆ ਮੂਹਰੀ, ਪਤਾ ਨਹੀਂ ਕਿਵੇਂ ਨਾ ਇਹ, ਪਰ ਹਾਂ ਹਾਂ ਹਾਂ, ਉਰੇ ਆ ਜਾ। ਬਾਲੀ ਟਾਈਟ ਕਰਤੀ ਨਾ ਕਿਸੇ ਲੈ ਜਾਊ ਵਿਚਾਰਾ, ਅੱਖਾਂ ਤਾਂ ਪਹਿਲਾਂ ਖੁਰਕੀ ਬੈਠੀ ਐ ਇਹ।
ਮਾੜੀ ਢਿੱਲੀ ਛੱਡ ਦੇ, ਬਾਹਲੀ ਨੀ।
ਹਨਾ?
ਮਾੜੀ ਢਿੱਲੀ ਕਰ।
ਬਾਂਦਰ ਜਿਹਾ, ਆਹ ਅੱਖਾਂ ਵਾਲੀਆਂ ਖਰਾਬ ਹੋਈਆਂ ਪਈਆਂ ਇਹਦੀਆਂ।
ਲਾ ਉਂਗਲ ਪੈਂਦੀ ਆ।
ਹਾਂ ਹਾਂ, ਦੰਦੀ ਵਾਢੇ ਦੇ ਬਾਈ, ਆਪਣੀ ਤੇ ਕੱਢੂ ਕੋਈ ਨਾ। ਲੋ ਜੀ, ਬਦਲ ਕੇ ਟਾਇਰ ਇੱਕ ਵਾਰੀ ਫੇਰ ਆਪਾਂ ਇਸੇ ਪਹੀ ਤੇ ਆ ਗਏ। ਅਸਲ ਦੇ ਵਿੱਚ ਮੈਂ ਪਤਾ ਘਰੇ ਵਲੌਗ ਕਾਹਤੋਂ ਨਹੀਂ ਬਣਾਉਂਦਾ ਹੁੰਦਾ, ਮੇਰੀ ਜ਼ਿੰਦਗੀ ਕੀ ਆ, ਉਧਰਲਾ ਘਰ ਆਪ- ਆਪਣੇ ਘਰ ਤੋਂ ਤਨਵੀਰ ਕਾ ਘਰ, ਤਨਵੀਰ ਕੇ ਘਰ ਤੋਂ ਆਪਣਾ ਘਰ, ਆਪਣੇ ਘਰ ਤੋਂ ਵੱਧ ਤੋਂ ਵੱਧ ਗਾਹਾਂ ਖੇਤ, ਬਸ ਇੰਨੀ ਕੁ ਮੇਰੀ ਜ਼ਿੰਦਗੀ ਹੁੰਦੀ ਆ, ਜਾਂ ਬਸ ਉਧਰ ਕੱਖ ਪੱਠਿਆਂ ਤੱਕ। ਇਹ ਤੋਂ ਬਾਅਦ ਮੇਰੀ ਪਿੰਡ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਲਾਈਫ ਹੈ ਨਹੀਂ, ਕਿਉਂਕਿ ਪਿੰਡ ਵਾਲੇ ਪਾਸੇ ਆਪਾਂ ਬਹੁਤਾ ਜ਼ਿਆਦਾ ਜਾਂਦਾ ਨਹੀਂ। ਤੇ ਮੇਰੇ ਖਿਆਲ ਨਾਲ ਜਿਹੜਾ ਮੇਰੀ ਚੀਜ਼ ਮੰਨਣੀ ਹੁੰਦੀ ਆ ਵੀ ਜਿੰਨਾ ਬੰਦਾ ਹਨਾ ਕਿਤੇ ਢਾਣੀਆਂ 'ਚ ਬੈਠਣ ਤੋਂ, ਕਿਤੇ ਮੋੜਾਂ ਤੇ ਬੈਠਣ ਤੋਂ ਅਵੋਇਡ ਕਰੂਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਕਲੇਸ਼ ਓਨੇ ਘਟਦੇ ਆ। ਕਿਉਂਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਇਹ ਚੀਜ਼ ਬੜੀ ਹੁੰਦੀ ਆ ਵੀ ਕਿਤੇ ਨਾ ਕਿਤੇ ਬੰਦੇ ਤੋਂ ਕੋਈ ਨਾ ਕੋਈ ਗੱਲ ਕਹੀ ਜਾਂਦੀ ਆ ਤੇ ਇਦੋਂ ਮੁੜ ਕੇ ਕਲੇਸ਼ ਖੜੇ ਹੋ ਜਾਂਦੇ ਆ। ਲੱਗੀ ਨਹੀਂ ਖਰਚਾ, ਲੱਗੀ ਨਹੀਂ, ਲੱਗੀ ਨਹੀਂ, ਲੱਗ ਗਈ ਭਾਈ। ਚੱਕ ਪੈ ਗਏ ਛਿੱਟੇ ਸਾਰੀ ਤੇ ਪਹੁੰਚ ਗਏ ਬਈ ਆਪਾਂ ਰਾਮਪੁਰਾ ਫੂਲ। ਕਹਿ ਰੂ ਜਿਹਦੇ ਬੰਦੇ ਹਨਾ ਜਾਣਦੇ ਹੈਗੇ, ਹਰੇਕ ਪਹਿਲਾਂ ਇਹੀ ਪੁੱਛਦਾ ਹੁੰਦਾ ਸੀ ਵੀ ਰਾਮਪੁਰਾ ਫੂਲ, ਫੂਲ ਤਾਂ ਅੱਡ ਪਿੰਡ ਆ ਤੇ ਰਾਮਪੁਰਾ ਅੱਡਾ ਵੀ ਇਕੱਠਾ ਕਿਉਂ ਕਹਿੰਦੇ ਆ? ਪਰ ਇਹ ਨਹੀਂ ਪਤਾ ਵੀ ਕਹਿੰਦੇ ਇਕੱਠਾ ਕਿਉਂਕਿ ਸ਼ਹਿਰ ਇਹ ਲੱਗ ਜਾਂਦਾ, ਤਹਿਸੀਲ ਸਾਡੀ ਫੂਲ ਪੈ ਜਾਂਦੀ ਆ, ਉਹ ਫੂਲ ਅੱਡ ਟਾਊਨ ਆ ਤੇ ਰਾਮਪੁਰਾ ਸ਼ਹਿਰ ਇਹ ਆ ਜਿਹੜੇ ਚ ਆਪਾਂ ਫਿਰਦੇ ਆ। ਹੁਣ ਇਹ ਜਿਹੜੀ ਰੇਲਵੇ ਸਟੇਸ਼ਨ ਆ, ਇਹ ਦੋ ਸ਼ਹਿਰਾਂ ਨੂੰ ਵੰਡ ਦਿੰਦਾ ਆਪਸ ਚ। ਪਰਲੇ ਪਾਸੇ ਜਿਹੜੀ ਉਹ ਮੰਡੀ ਫੂਲ ਰਹਿ ਜਾਂਦਾ ਤੇ ਇਧਰਲੇ ਪਾਸੇ ਜਿਹੜਾ ਉਹ ਸਾਰਾ ਰਾਮਪੁਰਾ ਸ਼ਹਿਰ ਆ ਮੇਨ।
ਗੇੜੇ ਗੂੜੇ ਦੇ ਕੇ ਆਪਾਂ ਫੇਰ ਇੱਕ ਵਾਰੀ ਪਿੰਡ ਆ ਗਏ ਤੇ ਉਹ ਤੁਰਿਆ ਆਉਂਦਾ ਗੱਗੂ। ਉਹ ਕਹਿੰਦੇ ਗੱਗੂ ਦੇ ਵਿੱਚ ਇੱਕ ਟੈਲੈਂਟ ਸਭ ਤੋਂ ਵੱਧ ਜਿਹੜਾ ਲੁਕਿਆ ਹੋਇਆ ਵੀ ਵੱਟ ਤੇ ਤੁਰਿਆ ਆਉਂਦਾ, ਖਾਲ ਤੇ ਤੁਰਿਆ ਆਉਂਦਾ, ਕੱਲਾ ਇਹੋ ਬੰਦਾ ਜਿਹੜਾ ਫੋਨ ਚਲਾ ਸਕਦਾ ਹੈ। ਗੱਗੂ, ਵੀ ਅਜੇ ਤੱਕ ਇਹ ਟੈਲੈਂਟ ਕਿਵੇਂ ਆ ਵੀ ਡਿੱਗਦਾ ਡੁੱਗਦਾ ਕਾਹਤੋਂ ਨਹੀਂ ਹੈ?
ਹੈਗਾ ਇੰਨਾ ਕਿਸੇ ਚ
ਕੀ ਉਹ ਉੱਥੇ ਬਈ ਚਲਾਉਂਦਾ ਹੁੰਦਾ ਸੀ ਤੂੰ, ਉਹ ਉੱਥੇ ਆ ਕੇ ਪਾਇਆ ਗੀਜੇ 'ਚ ਹੈ।
ਹੁਣ ਆ ਨਹੀਂ ਚਲਾਇਆ। ਲਾਬੇ
ਨਹੀਂ ਚੱਲ ਐ ਤਾਂ ਦੱਸ ਵੀ ਤੂੰ ਤੂੰ ਫੋਨ ਚਲਾਉਣਾ ਹੁੰਦਾ ਐ, ਵੱਟ ਤੇ ਤੁਰਿਆ ਜਾਣਾ ਖਾਲ ਤੇ, ਵੀ ਤੈਨੂੰ ਦੀਂਦਾ ਕਿਵੇਂ ਸਾਰਾ ਕੁਝ ਹੈ?
ਆਪਾਂ ਚਲਾਇਆ ਨਹੀਂ ਡਾਕਟਰ ਸਾਹਿਬ, ਨਹੀਂ ਚਲਾਇਆ।
ਫੋਨ ਤਾਂ ਚਲਾਉਂਦਾ ਹੁੰਦਾ ਸੀ ਉਹ ਲੈ ਚੰਗਾ ਯਾਰ, ਗੱਪੀ ਕਾਹਤੋਂ ਅਸੀਂ ਹੋਰ ਕਦੋਂ ਦੇਖੇ ਜਾਂਦੇ ਆ।
ਐ ਦੇਖੀ, ਕਹਿੰਦਾ ਮੈਂ ਚਲਾਇਆ ਨਹੀਂ, ਗੀਜੇ 'ਚ ਫੋਨ ਡਾਕਟਰ। ਦੇਖ ਲਾ, ਸ਼ਰੇਆਮ ਮੁੱਕਰ ਗਿਆ
ਤਾਂ ਦਾੜੀ ਦੂੜੀ ਕਟਾਈ ਫਿਰਦਾ ਉਹ ਇਹਦਾ
ਪੂਰਾ। ਐ ਅੱਜ ਤਾਂ ਗਲੋ ਦੇਖ ਮਾਰਦਾ
ਅੱਜ ਗੁਰਦੁਆਰੇ ਗਿਆ ਪਹਿਲਾਂ, ਦਾੜੀ ਦੂੜੀ ਕਟਾ ਕੇ ਫੇਰ ਗੁਰਦੁਆਰੇ। ਡਾਕਟਰ ਨੂੰ ਪੁੱਛ ਕੇ ਕੋਕ ਪੀਣਾ ਅੱਜ?
ਨਾ ਭਰਾਵਾ।
ਹੈ ਡਾਕਟਰ। ਇਹ ਠੰਡ ਦੇ ਵਿੱਚ ਕੋਕ ਪੀਣ ਦਾ ਨਤੀਜਾ ਕੀ ਨਿਕਲਿਆ ਹੈ?
ਇਹਨੇ ਪਿਆ ਬਈ ਅੱਧੇ ਜਾ ਜਾ ਕੇ ਤੇਰੇ
ਡਾਕਟਰ ਚਾਰ ਦਿਨ ਬਿਮਾਰ ਪਿਆ ਰਿਹਾ।
ਔਖਾ
ਇਹ ਵੀ ਹੈ,
ਨਾਲੇ ਪੀਤਾ ਵੀ ਡਾਈਟ ਕੋਕ ਹੈ, ਦੂਜਾ ਤਾਂ ਪੀਤੇ ਨਹੀਂ ਅਸੀਂ।
ਜਾਨ ਔਖੀ ਸੀ,
ਇਹ
ਠੰਡਾ ਹੋ
ਹਾਂ, ਜੇ ਆਪਾਂ ਦੂਜਾ ਪੀਏ ਚੱਲ ਮੰਨੀ ਗੱਲ, ਨਾਲੇ ਠੰਡਾ ਨਹੀਂ ਸੀ, ਨਾਰਮਲ ਸੀ।
ਰਿਐਕਟ ਕਰ ਗਿਆ ਅਸਲ ਦੇ
ਬਸ ਕਰ ਭੈਣਾ।
ਨਹੀਂ ਕੀ ਪਤਾ ਹੁਣ ਅੱਜ ਜੇ ਪੀ ਲਈਏ ਦੁਬਾਰੇ ਠੀਕ ਹੋ ਜੇ ਇਹ।
ਵਿੱਚ ਕੀ ਨਾ, ਨਹੀਂ ਛੱਡੇ ਨੂੰ ਬੜਾ ਟਾਈਮ ਹੋ ਗਿਆ ਸੀ, ਰਿਐਕਸ਼ਨ ਕਰ ਗਿਆ ਮੁੜ ਕੇ।
ਹੂੰ, ਇਰੈਕਸ਼ਨ ਕਰ ਜਾਂਦਾ ਜਿਵੇਂ ਦਾਰੂ ਨਹੀਂ ਬੰਦਾ ਛੱਡ ਦੇ।
ਉਹ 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 ਕਹਿੰਦਾ ਵੀ ਹਾਂ ਮੈਂ ਤੇਰੇ ਸਰੀਰ 'ਚ ਕਿਵੇਂ ਤੂੰ ਮੈਨੂੰ ਧੱਕੇ ਨਾਲ ਛਿੱਟੀ ਜਾਂਦਾ ਹੈ, ਮਾਫਕ ਨਹੀਂ ਹੋਇਆ।
ਨਹੀਂ ਮੈਂ ਤਾਂ ਐਂ ਕਹਿੰਦਾ ਜੇ ਅੱਜ ਆਪਾਂ ਪੀ ਲਈਏ ਕੀ ਪਤਾ ਉਹਦਾ ਕੱਟ ਦੇ ਕੋਕ ਨੂੰ ਕੋਕ,
ਆਪਾਂ ਆਪਾਂ ਤਾਂ ਕੋਈ ਨਹੀਂ ਵੀਰੇ ਉਹਦੇ 'ਚ, ਤੁਸੀਂ ਆਪਦਾ ਨਿਬੇੜੋ।
ਕੋਕ ਨੂੰ ਕੋਕ ਕੱਟ ਦੇ ਕੀ ਪਤਾ।
ਮੈਂ ਤਾਂ ਭਰਾਵਾ ਮੇਰੀ ਤਾਂ ਰੀਚ ਟੁੱਟਣ ਲੱਗ ਜਾਂਦੀ ਆ ਵੀਡੀਓ, ਮੈਂ ਤਾਂ ਕੱਲਾ ਔਖੇ ਨੇ ਬਣਾ ਕੇ ਪਾਈ ਹੈ।
ਹੋਰ
ਪੱਕੀ ਲਾ ਕਿੰਨੀ ਰੀਚ ਥੱਲੇ ਵੱਜਦੀ ਹੈ।
ਉਹ ਮੈਂ ਕਹਿੰਦਾ ਚੱਲ ਇੱਕ ਇੱਕ ਕੋਕ ਹੋ ਜੇ, ਕੁਝ ਨਹੀਂ ਹੁੰਦਾ।
ਹੂੰ ਨਾ ਫਰਕ ਤਾਂ ਇਹ ਪੈਂਦਾ ਦੇਖ, ਜਿਵੇਂ ਵੀ ਹੁਣ ਚੈਨਲ ਤੇ ਆਪਾਂ ਵੀਡੀਓ ਨਹੀਂ ਪਾਈ ਕੋਈ ਵੀ, ਮਹੀਨਾ ਹੋ ਗਿਆ, ਉਹਦੀ ਰੀਚ ਬਿਲਕੁਲ ਹੀ ਨਹੀਂ, ਕਿਉਂਕਿ ਜਦੋਂ ਵੀਡੀਓ ਪਾ ਨਹੀਂ ਰਹੇ ਤਾਂ ਜਿਹੜੀਆਂ ਪੁਰਾਣੀਆਂ ਵੀਡੀਓ ਵੀ ਹੁੰਦੀਆਂ ਉਹ ਘੱਟ ਰეკਮੈਂਡ ਹੁੰਦੀਆਂ ਨੇ।
ਇਹ ਤਾਂ ਹੈ,
ਜਦੋਂ ਆਪਾਂ ਲਗਾਤਾਰ ਵੀਡੀਓ ਪਾਈ ਜਾਂਦੇ ਆ, ਨਵੀਆਂ ਵੀਡੀਓ ਵੀ ਰეკਮੈਂਡ ਹੁੰਦੀਆਂ, ਪੁਰਾਣੀਆਂ ਵੀਡੀਓ ਵੀ ਰეკਮੈਂਡ ਹੁੰਦੀਆਂ ਰਹਿੰਦੀਆਂ ਨੇ।
ਬੈਟਰ
ਸੋ
ਤਾਂ ਹੀ ਤਾਂ ਤਾਂ ਹੀ ਤਾਂ ਕੱਲ ਮਹਾ ਔਖੇ ਸੌਖੇ ਬਣਾ ਯਾਰ,
ਸੀ ਲੇਗਾ
ਬਣਾਈਏ।
ਕੌਫੀ ਕੂਫੀ ਪਿਆ ਕੇ ਲਿਆਊ ਪਤਾ ਹੀ ਨਾ।
ਚੱਲ ਮੈਂ ਤਾਂ ਤੈਨੂੰ ਕੋਈ ਜਵਾਬ ਨਹੀਂ ਦਿੱਤਾ, ਕੌਫੀ ਪੀ ਆਉਂਦੇ ਆ, ਗੱਲ ਹੈ ਕੋਈ ਹੋਰ?
ਚਲੋ
ਤੂੰ ਦੱਸ, ਇਹ ਘਰੇ ਪੀਣੀ ਘਰੇ, ਰਾਮਪੁਰੇ ਪੀਣੀ ਰਾਮਪੁਰੇ ਪੀ ਆਉਂਦੇ ਆ। ਆ ਪਾਰਸਲ ਫੜ ਕੇ ਚੱਲ ਵੜਦੇ ਆਪਾਂ ਸਿੱਧੇ ਉਧਰ ਨੂੰ।
ਚਲੋ
ਠੀਕ ਹੈ ਜੀ। ਸੋ ਇਹ ਚੀਜ਼ ਆ ਭਾਈ, ਨਾਲੇ ਤਾਂ ਇੱਕ ਚੀਜ਼ ਚਲੋ ਲੱਗਦੇ ਹੱਥੀ ਗੱਲ ਤੁਰੀਆ ਤਾਂ ਦੱਸ ਦਈਏ ਵੀ ਜਦੋਂ ਕਿਤੇ YouTube ਦੇ ਉੱਤੇ ਕੰਟੈਂਟ ਬਣਾਉਂਦੇ ਆ ਨਾ, ਜਿਵੇਂ ਹੁਣ ਪਿਛਲੇ ਮਹੀਨੇ ਆਪਾਂ ਇਹ ਮਹੀਨੇ ਦੇ ਵਿੱਚ ਕੋਈ ਵੀ ਵਲੌਗ ਪਾਇਆ ਨਹੀਂ। ਵਲੌਗ ਪਾਉਣੇ ਖੈਰ ਜ਼ਰੂਰੀ ਹੋ ਜਾਂਦੇ ਆ, ਕਿਉਂਕਿ ਹੁਣ ਇੱਕ ਤਰੀਕੇ ਦਾ ਆਪਣਾ ਜਿਵੇਂ ਪਹਿਲਾਂ ਗੱਲ ਕਰਦੇ ਸੀ ਵੀ ਖਿੱਤਾ, ਤੇ ਪਿਛਲੇ ਮਹੀਨੇ ਕੋਈ ਵਲੌਗ ਪਾਇਆ ਨਹੀਂ, ਹੁਣ ਉਹ ਜਿਹੜੀ ਰੈਵਨਿਊ ਆ ਅਗਲੇ ਮਹੀਨੇ ਆਉਣੀ ਹੁੰਦੀ ਆ, ਕਿਉਂਕਿ ਇੱਕ ਮਹੀਨੇ ਦਾ ਵਿੱਚ ਗੈਪ ਚੱਲਦਾ ਹੁੰਦਾ ਵੀ ਜਿਹੜਾ ਪਿਛਲੇ ਮਹੀਨੇ ਜਿੰਨਾ ਵੀ ਸੀਗਾ ਉਹ ਆਹ ਮਹੀਨੇ ਆਪਣਾ ਆ ਗਿਆ। ਹੁਣ ਪਿਛ ਆਹ ਮਹੀਨੇ ਕੁਝ ਪਾਇਆ ਨਹੀਂ ਤਾਂ ਅਗਲੇ ਮਹੀਨੇ ਕੁਝ ਵੀ ਆਉਣਾ ਨਹੀਂ। ਸੋ ਉਹਦੇ ਚੱਕਰ ਦੇ ਵਿੱਚ ਰੈਵਨਿਊ ਜ਼ੀਰੋ ਹੋ ਜਾਂਦੀ ਆ, ਤਾਂ ਫਿਰ ਜਿਹੜਾ ਸਫ਼ਰ ਆ ਉਹਦੇ ਤੇ ਥੋੜ੍ਹਾ ਜਿਹਾ ਫਰਕ ਪੈਂਦਾ, ਥੋੜ੍ਹਾ ਕੀ ਬਹੁਤਾ ਹੀ ਪੈ ਜਾਂਦਾ। ਖੈਰ ਥੋੜ੍ਹਾ ਤਾਂ ਆਪਾਂ ਊਂ ਕਹਿ ਦਿੰਦੇ ਆਂਗੇ ਦਿਲ ਜਾਪਦਾ ਖੜਾਉਣ ਦੇ ਚੱਕਰ ਦੇ ਵਿੱਚ।
ਅਰਜੀ ਤੈਨੂੰ ਕਹਿੰਦੇ ਆਹ ਫੜਾ ਦੇ ਪਸ਼ੂ ਵਾਲੀ
ਸੋ ਇਹ ਜਿਹੜਾ ਰੈਵਨਿਊ ਦਾ ਸਰਕਲ ਆ ਇਹ ਚੱਲਦਾ ਰਹਿਣਾ ਚਾਹੀਦਾ। ਉਹਦੇ ਕਰਕੇ ਕੋਸ਼ਿਸ਼ ਹੁੰਦੀ ਆ ਵੀ ਰੈਗੂਲਰਿਟੀ ਰੱਖੀਏ।
ਕਹਿੰਦਾ
ਉਹਦੇ ਨਾਲ ਨਾਲੇ ਤਾਂ ਜਿਹੜੇ ਸਫ਼ਰ ਆ ਗਏ ਉਹ ਸੋਹਣੇ ਹੁੰਦੇ ਰਹਿੰਦੇ ਆ, ਪਰ ਫਿਰ ਮਜਬੂਰੀ ਵੱਡੀ ਚੀਜ਼ ਹੋ ਜਾਂਦੀ ਆ ਹਨਾ, ਵੀ ਹੁਣ ਵਕਤ ਤੋਂ ਪਹਿਲਾਂ ਤੇ ਸਮੇਂ ਤੋਂ ਬਿਨਾਂ ਐਂ ਜੇ ਹੁੰਦਾ ਹਨਾ, ਵਕਤ ਤੋਂ ਪਹਿਲਾਂ ਸਮੇਂ ਤੋਂ ਬਿਨਾਂ ਕਿ ਸਮੇਂ ਤੋਂ ਬਿਨਾਂ ਵਕਤ ਤੋਂ ਪਹਿਲਾਂ?
ਹਾਂਜੀ ਹਾਂਜੀ ਵਕਤ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ।
ਕਿਵੇਂ ਮਰਜ਼ੀ ਲਾ ਲਾ।
ਚੱਲ ਜਿਵੇਂ ਵੀ ਹੁੰਦਾ ਵੀ ਕੁੱਲ ਮਿਲਾ ਕੇ ਇਹੀ ਹੈ ਵੀ ਜਿਹੜੀ ਚੀਜ਼ ਨੇ ਜਦੋਂ ਮਿਲਣਾ ਉਹਦੀ ਮਿਲਣਾ, ਜਾਂ ਜਿਹੜੀ ਚੀਜ਼ ਨੇ ਜਦੋਂ ਹੋਣਾ ਤੇ ਉਦੋਂ ਹੀ ਹੋਣਾ।
ਹੁੰਦਾ ਬਸ ਐਂ ਜੇ ਵੋਟਾਂ ਦਾ ਜ਼ਿਆਦਾ ਕੁਛ ਉਦੋਂ ਹੋਣਾ ਹੀ ਨਹੀਂਗਾ,
ਸੋ ਉਹਦਾ ਉਹਦਾ ਭਾਣਾ ਕੀ
ਹੁਣ ਜਿਵੇਂ ਇਹ ਦੇਖ ਲਾ,
ਹੋਣਾ ਹੀ ਨਹੀਂ ਹੁੰਦਾ।
ਵਿਆਹ ਤੇਰਾ ਰਿਸ਼ਤਾ
ਹਾਂ ਬਿਲਕੁਲ ਜਮਾ
ਹਾਂ, ਇਹ ਹੋ ਨਹੀਂ ਰਿਹਾ।
ਆ ਗੱਗੂ ਦਾ ਵੀ ਨਹੀਂ ਹੁੰਦਾ,
ਸਹੀ ਹੈ, ਕੋਈ ਸ਼ੱਕ ਨਹੀਂ।
ਗੱਗੂ ਦਾ ਵੀ ਨਹੀਂ, ਗੱਗੂ ਵਾਸਤੇ ਕਹਿ ਦੀ ਵੀ ਜੇ ਕੋਈ ਹੋਇਆ ਭਾਈ ਵੀ
ਗੱਗੂ ਦਾ ਵੀ ਨਹੀਂ ਹੁੰਦਾ। ਹਾਂ, ਗੱਗੂ ਖਾਤਰ
ਹਾਂ ਹਾਂ ਦੱਸ ਪਾ ਦਿਓ ਭਾਈ, ਜ਼ਰੂਰੀ ਹੈ।
ਦਸ ਪਾ ਦਿਓ ਹਨਾ ਗੱਗੂ ਵਾਸਤੇ। ਤੇ ਆਹ ਮੁੰਡਾ ਦੇਖ ਲਓ, ਡਿਮਾਂਡ ਦੱਸ ਦਿਓ ਜੀ ਆਪਦੀ।
ਕੋਈ ਡਿਮਾਂਡ ਨਹੀਂ ਬਾਈ।
ਹੈ
ਛੇ
ਕੋਈ ਨਹੀਂ।
ਛੇ ਕਿੱਲੇ ਵਾਹਣ,
ਹੁਣ ਬੋਲ। ਇਹ ਇਹ
ਛੇ ਕਿੱਲੇ ਵਾਹਣ
ਮੇਰੇ ਕਨੀ ਹਿਸਾਬ ਵਾਲੀ।
ਇਹ ਇਹ ਦੇ ਗਲੋ ਦੇਖ ਮਾਰਿਆ,
ਤੇ
ਹਾਂ ਲਾਲੀ।
ਬਲਸ ਕਹਿੰਦੇ ਉਹਨੂੰ, ਬਲਸ ਅੰਗਰੇਜ਼ੀ ਚ।
ਹਾਂ
ਕੁੜੀ ਕਿੱਦਾਂ ਦੀ ਚਾਹੀਦੀ ਹੈ ਜੀ ਉਹਨੂੰ ਤੁਹਾਨੂੰ?
ਨਹੀਂ, ਘਰੇਲੂ ਚਾਹੀਦੀ ਆ, ਜੋਬ ਵਾਲੀ ਚਾਹੀਦੀ ਆ, ਬਾਹਰ ਜਾਣਾ ਤੁਸੀਂ?
ਕਿ ਫੋਰਨ ਜਾਣਾ ਤੁਸੀਂ?
ਹਾਂ ਬਾਹਰ ਜਾਣਾ
ਬਾਹਰ ਜਾਣਾ ਹੈ।
ਬਾਹਰ
ਤੁਸੀਂ, ਬਾਹਰ ਜਾਣਾ, ਫੋਰਨ ਜਾਣਾ,
ਬਾਹਰ ਜਾਣਾ, ਫੋਰਨ ਜਾਣਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਫੋਰਨ ਜਾਣਾ ਇਹਨੇ, ਇਹਨੂੰ ਭੇਜਣਾਗਾ ਉੱਥੇ
ਕਿੱਥੇ?
ਅਫਰੀਕਾ ਦੇ ਜੰਗਲਾਂ 'ਚ, ਅਫਰੀਕਾ ਦੇ ਜੰਗਲਾਂ 'ਚ।
ਝਾਰਖੰਡ ਚ, ਇਹਨੂੰ ਭੇਜਣਾ ਝਾਰਖੰਡ ਚ।
ਠੀਕ। ਨਾ ਨਾ ਇਹ ਨਹੀਂ ਹੈਗਾ, ਅਫਰੀਕਾ ਦੇ ਵਿੱਚ ਵੀ ਬਹੁਤ ਪੰਜਾਬੀ ਪਰਿਵਾਰ ਰਹਿੰਦੇ ਹੈਗੇ, ਇਹ ਚੀਜ਼ ਤਾਂ ਆਪਾਂ ਕਹਿ ਨਹੀਂ ਸਕਦੇ।
ਨਹੀਂ, ਜੰਗਲਾਂ 'ਚ ਭੇਜਣਾ ਨਾ ਅਸੀਂ ਸਪੈਸ਼ਲ ਇਹਨੂੰ, ਟ੍ਰੇਨਿੰਗ ਦੇਣੀ ਹੈ
ਠੀਕ ਹੈ ਠੀਕ ਹੈ।
ਕੁੜੀ ਉਹ ਚਾਹੀਦੀ ਜਿਹੜੀ ਡੌਂਕੀ ਲਾ ਕੇ ਜਾਵੇ ਇਹਦੇ ਨਾਲ।
ਪਹਿਲਾਂ। ਹਾਂ
ਅੱਛਾ ਡੌਂਕੀ ਲੱਗ ਜਾਣਾ ਕਿ ਘੂੰ ਜਾਣਾ?
ਹਾਂ, ਤਾਰਾਂ ਟੱਪ ਬਾਈ ਯਾਰ, ਚੀਮੇ ਬਾਈ ਨਾਲ ਯਾਰ, ਚੀਮੇ ਬਾਈ ਵਾਂਗੂ ਇਹ ਕਹਿੰਦਾ ਵੀ ਮੈਂ ਐਂ ਕਹੂੰ ਉਧਰ ਜਾ ਕੇ।
ਊਂ ਜਾਣਾ ਯਾਰ, ਸਿੱਧੀ ਗੱਲ ਨਹੀਂ, ਸੱਚੀ ਗੱਲ ਕਰੋ, ਓਏ ਚੌੜ ਦੀ ਗੱਲ ਨਹੀਂ, ਚੌੜ ਦੀ ਗੱਲ ਨਹੀਂ। ਚੱਲ ਪੁੱਛ ਤਾਂ ਲਓ ਸੀਰੀਅਸ ਨੋਟ ਤੇ,
ਕਿੱਥੇ ਜਾਣਾ?
ਚੱਲ ਸੀਰੇ ਦੱਸ
ਸਰਪੰਚ ਦੇਸ਼ 'ਚ ਜਾਣਾ ਕਿ ਨਿੱਕੇ ਮੋਟੇ ਦੇਸ਼ 'ਚ ਜਾਣਾ ਚਾਹੁੰਦੇ ਹੋ?
ਕਿਹੜੇ ਮੁਲਕ ਜਾਣਾ ਤੈਂ?
ਉਹ ਯਾਰ, ਕਿਤੇ ਜਾਣ ਦੀ ਲੋੜ ਨਹੀਂ, ਮੇਰੀ ਗੱਲ ਸੁਣ।
ਯੂਕੇ ਜਾਣਾ ਇਹਨੇ ਯਾਰ।
ਹੁਣ ਪਹਿਲਾਂ ਹੋ ਚਲੋ ਸੇਵਕਾ, ਪਹਿਲਾਂ ਮੂਹਰੇ ਤੁਰ। ਤੇ ਹੁਣ ਆਪਾਂ ਚੱਲਦੇ ਆ ਪਹਿਲਾਂ ਗੁਰਦੁਆਰਾ ਸਾਹਿਬ ਵਾਲੇ ਪਾਸੇ। ਤੇ ਆਪਾਂ ਨੂੰ ਭੇਜਿਆ ਭਾਈ ਕਿਸੇ ਬ੍ਰਾਂਡ ਨੇ ਬੂਟ, ਨਾਲੇ ਤਾਂ ਤੁਹਾਨੂੰ ਉਹ ਬੂਟ ਦਿਖਾਉਂਦੇ ਆ ਤੇ ਸਾਰਾ ਬ੍ਰਾਂਡ ਬਾਰੇ ਗੱਲਬਾਤ ਕਰਦੇ ਆ ਤੇ ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬਣਦੇ ਆ। ਠੀਕ ਆ ਨਾ?
ਸੱਚੀ ਚ ਕੇ ਗੱਪਾਂ ਚ
ਨਹੀਂ ਨਹੀਂ, ਹੱਕ ਜਿਵੇਂ ਜੋ ਚੀਜ਼ ਹੋਊਗੀ, ਜਿਵੇਂ ਦੀ ਚੀਜ਼ ਆ।
ਕਹਿੰਦੀ ਮਗਰ ਨੂੰ ਤੋਰਦੇ, ਮੂਹਰ ਨੂੰ ਤੁਰ ਪਏ, ਮੂਹਰ ਨੂੰ ਤੋਰਦੇ।
ਮੈਂ ਉਹੀ ਗੱਲ ਕਰਿਆ, ਮੈਂ ਕਿਹਾ ਬੈਕ ਗੇਅਰ ਪਾਉਣਾ ਸੀ ਫੇਰ ਮੂਹਰ ਨੂੰ ਤੁਰ ਪਿਆ। ਜੀ ਪਾਰਸਲ ਆ ਗਿਆ ਆਪਣਾ। ਇਹ ਭੇਜਿਆ ਭਾਈ ਬੂਟ ਆਪਾਂ ਨੂੰ ਬਾਕਾ ਬੁੱਚੀ ਵਾਲਿਆਂ ਨੇ, ਬ੍ਰਾਂਡ ਦਾ ਨਾਂ ਹੈਗਾ ਬਾਕਾ ਬੁੱਚੀ।
ਬਾਕਾ ਅੱਛਾ
ਇਹਨਾਂ ਨੇ ਟਰੈਕਿੰਗ ਬੂਟ ਭੇਜਿਆ ਤੇ ਮੈਂ ਹੁਣ ਮਾੜਾ ਜਿਹਾ ਇਹਦਾ ਚੀਰ ਫਾੜ ਕਰਕੇ ਬੂਟ ਬਾਰੇ ਕੱਢ ਲਾ, ਫਿਰ ਤੁਹਾਨੂੰ ਬੂਟ ਦਿਖਾਉਣਾ। ਟਰੈਕਿੰਗ ਸ਼ੂਜ਼ ਵੀ ਕਿਵੇਂ ਜਿਹੇ ਭੇਜੇ ਇਹਨਾਂ ਨੇ। ਤੇ ਬੂਟ ਜਦੋਂ ਡੱਬਾ ਖੋਲਿਆ ਤਾਂ ਡੱਬੇ ਦੇ ਵਿੱਚ ਇੱਕ ਸਟਿੱਕੀ ਨੋਟ ਲਾਇਆ ਹੋਇਆ ਸੀ, ਹੈਲੋ ਦੇ ਨਾਲ ਇੱਕ ਇਮੋਜੀ ਲਾ ਕੇ। ਤੇ ਵਧੀਆ ਸਾਰੇ ਘਰ ਸੀ ਜਿਹੜਾ ਕੁਝ ਵੀ ਲੰਘਿਆ ਨਵਾਂ ਹੀ ਨਵਾਂ ਸਾਲ, ਕ੍ਰਿਸਮਸ ਤੇ ਆਉਣ ਵਾਲੇ ਹੋਲੀਡੇ, ਉਹਨਾਂ ਸਾਰਿਆਂ ਨੇ ਜਿਹੜੀਆਂ ਉਹ ਵਧਾਈਆਂ ਤੇ ਨਾਲ ਇੱਕ ਪਿਆਰਾ ਜਿਹਾ ਛੋਟਾ ਜਿਹਾ ਖੱਤ ਭੇਜਿਆ। ਤੇ ਐਂ ਜਿਹੇ ਦੇ ਭੇਜਿਆ ਬਾਈ ਆਹ ਨਵੇਂ ਨਵੇਂ ਬੂਟ, ਸੋਹਣਾ ਪੀਸ ਤਾਂ।
ਘੈਂਟ ਆ।
ਟਰੈਕਿੰਗ ਸ਼ੂਜ਼ ਆ, ਵਾਟਰਪ੍ਰੂਫ ਆ, ਪਾਣੀ ਤੋਂ ਬਚਾਉਂਦੇ ਆ ਤੇ ਸੋਲ ਐਂ ਜਿਹੀ ਦੀ ਆ। ਤੇ ਬਾਕੀ ਤਾਂ ਪਾ ਕੇ ਪਤਾ ਲੱਗੂ ਹਨਾ ਕਿਵੇਂ ਜਿਹੇ ਦੇ ਆ ਕਿਵੇਂ ਨਾ, ਪਰ ਜਿਹੜੀ ਪਹਿਲੀ ਲੁੱਕ ਆ ਗਈ ਬੂਟਾਂ ਦੀ ਉਹ ਬੜੀ ਸੋਹਣੀ ਆ। ਤੇ ਸਾਈਜ਼ ਸੂਜ ਇਹਨਾਂ ਨੇ ਖੈਰ ਪਾਪਾ ਨੂੰ ਪਹਿਲਾਂ ਹੀ ਪੁੱਛ ਲਿਆ ਸੀ ਪੈਰ ਦਾ ਵੀ ਕਿੰਨਾ ਕਿੰਨਾ ਨਾ। ਤੇ ਆਹ ਚੀਜ਼ਾਂ ਵੀ ਜਿਹੜੀਆਂ ਉਹ ਮੇਨ ਉਖੜਦੀਆਂ ਹੁੰਦੀਆਂ।
ਮਜ਼ਬੂਤ ਦੀਦੀਆਂ ਨੇ। ਠੀਕ ਆ ਭਾਈ, ਧੰਨਵਾਦ ਭਾਈ ਬਾਕਾ ਬੁੱਚੀ ਵਾਲਿਓ ਤੁਹਾਡਾ ਬਹੁਤ ਬਹੁਤ, ਤੇ ਬਾਕੀ ਸਾਰਿਆਂ ਵੱਲੋਂ ਵੀ, ਦੇਖਣ ਵਾਲਿਆਂ ਤੇ ਚਾਹਣ ਵਾਲਿਆਂ ਵੱਲੋਂ ਵੀ ਸਾਰਿਆਂ ਦਾ ਸਾਰਿਆਂ ਵੱਲੋਂ ਧੰਨਵਾਦ। ਇਹ ਇਹਨਾਂ ਦਾ ਡਿਸਕਵਰੀ ਮਾਡਲ ਆਗਾ, ਜਿਹੜੇ ਆਪਾਂ ਨੂੰ ਇਹਨਾਂ ਨੇ ਅਗਲੇ ਟਰੈਕਾਂ ਤੇ ਪਾਉਣ ਵਾਸਤੇ ਭੇਜਿਆ ਵੀ ਭਾਈ ਪਾਓ ਬੂਟ ਤੇ ਸਾਡੇ ਬੂਟਾਂ ਬਾਰੇ ਦੱਸਿਓ ਵੀ ਕਿਵੇਂ ਜਿਹੇ ਲੱਗੇ ਬੂਟ। ਖੈਰ ਸੋਹਣੇ ਆਗੇ ਦੇਖਣ ਦੇ ਵਿੱਚ, ਜਿਹੜਾ ਆਹ ਪੀਲਾ ਤੇ ਬਰਾਊਨ ਕਾਲਾ, ਇਹ ਤਿੰਨ ਚਾਰ ਰੰਗ ਜੇ ਮਿਕਸ ਕਰਤੇ ਤੇ ਪੈਰਾਂ 'ਚ ਪਾਏ ਵੀ ਸੋਹਣੇ ਲੱਗਣਗੇ। ਲੋਟ ਹੈ ਜੀ, ਕੱਲ ਦੀ ਵੀਡੀਓ ਦੇ ਵਿੱਚ ਪਾਵਾਂਗੇ ਆਪਾਂ ਆਹ ਬੂਟ। ਕਿਉਂ ਜੀ ਡਾਕਟਰ ਸਾਹਿਬ, ਕੀ ਕਹਿੰਦੇ ਹੋ?
ਹਾਂ, ਸਿਰਾ ਜੀ, ਘੈਂਟ ਆ।
ਹੈਂ, ਇੱਕ ਵਾਰੀ ਡਾਕਟਰ ਨਾਲ ਭਾਈ ਬੂਟ ਲੈਣ ਵਾਲੇ ਜਿਹੜੇ ਆਪਣੇ ਹੰਡਿਆਏ ਆਗੇ, ਉਹ ਉਹਨਾਂ ਕੋਲੇ ਵਗ ਗਏ ਸੀ ਵੀ ਸਾਡੇ ਬੰਦੇ ਦੀ ਯਾਰ ਪੈਰ ਤੇ ਬੂਟ ਟੁੱਟ ਵਾਲਾ ਛੇਤੀ ਜਾਂਦਾ।
ਹੂੰ, ਦਿਲ ਕੱਟਤਾ। ਹੂੰ।
ਉਹ ਕਹਿੰਦੇ ਬਾਈ ਸਾਡੇ ਬੂਟ ਲੈ ਕੇ ਜਾਓ, ਐਂ ਕਿਵੇਂ ਟੁੱਟ ਜੂ। ਤੇ ਆਪਾਂ ਕਿੰਨੇ ਦਿਨ ਮੁੜ ਕੇ ਵਗ ਗਏ ਸੀ?
ਹਾਂ, ਆਪਾਂ ਹਫ਼ਤੇ ਬਾਅਦ
ਸੱਤਵੇਂ ਦਿਨ ਮੁੜ ਕੇ ਵਗ ਗਏ ਤੇ
ਫੇਰ ਕਰਦਿਆ ਕਰਨ, ਫੇਰ ਵਗ ਜਾ ਕਰੀਏ, ਫੇਰ ਕਰਦਿਆ ਕਰਨ, ਉਹ ਠੀਕ ਜੇ, ਫੇਰ ਵਗ ਜਾ ਕਰੀਏ।
ਮੁੜ ਕੇ ਆਪਾਂ ਹੀ ਨਹੀਂ ਗਏ। ਹੁਣ ਅਸੀਂ ਚੱਲੇ ਆਂ ਰਾਮਪੁਰੇ ਕੌਫੀ ਪੀਣ, ਇਹਨਾਂ ਬੂਟਾਂ ਦੀ ਖੁਸ਼ੀ 'ਚ ਪਾਰਟੀ ਕਰਨ।
ਹੂੰ, ਪਾਰਟੀ ਕਰਦਾ ਸੀ।
ਜਿੰਨੇ ਜਿੰਨੇ ਦੇ ਬੂਟ ਊਂ ਆਏ ਆਗੇ ਉਹਨੇ ਆਪਾਂ ਲਾ ਆਵਾਂਗੇ, ਫਿਰ ਆਪਾਂ ਇਹ ਨਹੀਂ ਕਹਾਂਗੇ ਨਾ ਵੀ ਊਂ ਆ ਗਈ ਚੀਜ਼।
ਹਾਂ, ਮੈਂ ਓਕੇ।
ਠੀਕ ਹੈ ਬਾਈ, ਪਹੁੰਚਦੇ ਆਪਾਂ ਰਾਮਪੁਰੇ ਮਿਲ ਕੇ, ਹਨਾ।
ਹਾਂ।
ਤੇ ਇਹੋ ਸੀ ਅੱਜ ਦਾ ਵਲੌਗ, ਇੰਨਾ ਕਿ ਜਿਹੜਾ ਘਰ ਦਾ ਮਾੜਾ ਮੋਟਾ ਕੰਮਕਾਰ ਤੇ ਜਿੰਨਾ ਕੁ ਆਪਾਂ ਦਿਖਾ ਸਕਦੇ ਤੁਹਾਨੂੰ ਘਰ ਦਾ ਜਿਹੜਾ ਵਲੌਗ ਆ ਉਹ ਬਣਾਇਆਗਾ। ਆਸ ਕਰਦਾ ਤੁਹਾਨੂੰ ਵਲੌਗ ਇਹ ਚੰਗਾ ਲੱਗਿਆ ਹੋਊਗਾ ਤੇ ਮਿਲਦੇ ਹੁਣ ਆਪਾਂ ਕੱਲ ਦੇ ਦਿਨ ਦੇ ਵਿੱਚ, ਤੇ ਕੋਸ਼ਿਸ਼ ਕਰਾਂਗੇ ਇੱਕ ਦਿਨ ਛੱਡ ਕੇ ਆਪਾਂ ਘਰੋਂ ਵਲੌਗ ਪਾਉਂਦੇ ਰਹੀਏ ਜਿੰਨਾ ਟਾਈਮ ਆਪਾਂ ਸਫ਼ਰ ਤੇ ਨਹੀਂ ਜਾਂਦੇ। ਉਹਦੇ ਨਾਲ ਹੋਣਾ ਇਹ ਆ ਬਸ ਵੀ ਮੋਤੀ ਨਾ ਕਰ ਖੰਡ ਖਰਾਬ, ਮੈਂ ਕਿ ਨਹੀਂ ਲੱਗਿਆ ਹੋਇਆ। ਉਹਦੇ ਨਾਲ ਬਸ ਫਰਕ ਇੰਨਾ ਕੁ ਪੈਣਾ ਵੀ ਜਦੋਂ ਆਪਾਂ ਸਫ਼ਰ ਤੇ ਜਾਵਾਂਗੇ ਜੇਬ ਦੇ ਵਿੱਚ ਦੋ ਚਾਰ ਰੁਪਏ ਹੋਣਗੇ। ਸੋ ਦੇਖਦੇ ਰਹੋ ਭਾਈ ਘਰ ਵਾਲੇ ਵਲੌਗਾਂ ਨੂੰ ਵੀ, ਕੋਸ਼ਿਸ਼ ਕਰਾਂਗੇ ਆਪਾਂ ਸਿੱਖੀਏ ਥੋੜ੍ਹਾ ਜਿਹਾ ਵੀ ਘਰੋਂ ਵਲੌਗ ਕਿਵੇਂ ਬਣਾਇਆ ਜਾ ਸਕਦਾ, ਕਿਉਂਕਿ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਆਦਤ ਹੈ ਨਹੀਂ ਹਜੇ ਤੇ ਬਹੁਤ ਲਿਮਿਟ ਦੇ ਵਿੱਚ ਆ। ਜਿਵੇਂ ਬਾਈ ਮੇਰੇ ਖਿਆਲ ਨਾਲ ਜੱਸੜ ਦਾ ਗਾਣਾ ਸੀ ਵੀ ਜਿੰਨਾ ਘਰਾਂ ਵਿੱਚ ਨਿਆਣਿਆਂ ਨੂੰ ਬੰਦਸ਼ਾਂ, ਉਹੋ ਜਿਹੇ ਸਾਡੇ ਉਹ ਘਰਾਣੇ ਨੇ। ਸੋ ਆਪਾਂ ਨੂੰ ਜਿਹੜਾ ਆਪਦੇ ਘਰਾਣੇ ਦੀ ਮਰਿਆਦਾ, ਮਾਣ, ਉਹ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਉਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਣਾ ਪੈਂਦਾ ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਰੇ ਵਲੌਗ ਬਣਾਉਣੇ ਪੈਂਦੇ ਵੀ ਜਿੰਨੀ ਲਿਮਿਟ ਦੇ ਵਿੱਚ ਰਹਿ ਕੇ ਆਪਾਂ ਕੋਈ ਵੀ ਗੱਲ ਕਹੀਏ ਜਾਂ ਕੋਈ ਵੀ ਚੀਜ਼ ਆਪਾਂ ਫਿਲਮਾਂਕਣ ਜਾਂ ਉਹਨੂੰ ਦਿਖਾ ਸਕੀਏ। ਸੋ ਐਵੇਂ ਜਿਹੇ ਦਾ ਸੀ। ਤੇ ਬਾਕੀ ਇੱਕ ਚੀਜ਼ ਸੀ ਮੇਨ, ਜਿਵੇਂ ਆਪਾਂ ਪਿਛਲੇ ਗੱਲ ਕਰ ਰਹੇ ਸੀ ਵੀ ਵਿੰਟਰ ਦੇ ਵਿੱਚ ਹਨਾ ਜਿਹੜੇ ਸੱਜਣ ਜਾ ਰਹੇ ਆ, ਜੇ ਤੁਸੀਂ ਇਹਨਾਂ ਟਾਈਮਾਂ ਦੇ ਵਿੱਚ ਕਿਸੇ ਵੀ ਪਾਸੇ ਪਹਾੜਾਂ ਦਾ ਸਫ਼ਰ ਕਰਦੇ ਹੋ, ਤੁਹਾਨੂੰ ਪਤਾ ਵੀ ਇਸ ਜਗ੍ਹਾ ਦੇ ਉੱਤੇ ਬਰਫ਼ ਪੈਂਦੀ ਆ, ਭਾਵੇਂ ਹਾਲੇ ਬਰਫ਼ਬਾਰੀ ਨਹੀਂ ਹੋਈ, ਵੈਸੇ ਤਾਂ ਮੇਰੇ ਖਿਆਲ ਨਾਲ ਹੁਣ ਕੋਈ ਥਾਂ ਬਚੀ ਨਹੀਂ ਹੋਣੀ ਜਿੱਥੇ ਬਰਫ਼ ਪਈ ਹੋਵੇ, ਪਰ ਫਿਰ ਵੀ ਜੇ ਕਿਤੇ ਜਾਂਦੇ ਹੋ ਤਾਂ ਬਾਈ ਬਣ ਕੇ ਸਨੋ ਚਾਈਨਾ ਜ਼ਰੂਰ ਲੈ ਕੇ ਜਾਓ, ਭਾਵੇਂ ਤੁਹਾਡੇ ਕੋਲ ਫੋਰ ਬਾਈ ਫੋਰ ਵਹੀਕਲ ਆ, ਭਾਵੇਂ ਫੋਰ ਬਾਈ ਟੂ ਆ, ਜਾਂ ਫਿਰ ਆਪਣੇ ਵਾਂਗੂ ਇਕੱਲਾ ਟੂ ਬਾਈ ਟੂ ਵਹੀਕਲ ਆ। ਵੈਸੇ ਮੋਟਰਸਾਈਕਲ ਤੇ ਕੋਸ਼ਿਸ਼ ਕਰਿਓ ਅਵੋਇਡ ਕਰਿਓ, ਨਹੀਂ ਤਾਂ ਹੀ ਆਪਾਂ ਨਹੀਂ ਜਾ ਸਕੇ। ਆਪਣਾ ਜਿਹੜਾ ਓਰੀਜਨਲ ਪਲਾਨ ਸੀਗਾ, ਇੱਥੋਂ ਫਲਾਈ ਕਰਨਾ ਸੀ ਆਪਾਂ ਲੇਹ, ਲੇਹ ਤੋਂ ਜਾਣਾ ਸੀ ਸ਼੍ਰੀਨਗਰ, ਸ਼੍ਰੀਨਗਰ ਤੋਂ ਘੁੰਮ ਕੇ ਵਾਪਸ ਆਉਣਾ ਸੀ।
ਪਰ ਹੁਣ ਮੇਰੇ ਖਿਆਲ ਨਾਲ ਸਨੋ ਇਸ ਵਾਰੀ ਜਿਹੜੇ ਜਿਹਨੂੰ ਸਟੋਮ ਕਹਿ ਦਿੰਦੇ ਆ ਹਨਾ, ਤੂਫਾਨ ਆਇਆ ਸਨੋ ਦੇ, ਬਰਫ਼ ਉੱਦਾਂ ਨਹੀਂ ਡਿੱਗੀ। ਕੱਲ ਅੱਜ ਵੀਡੀਓ ਆ ਰਹੀਆਂ ਸੀ ਸਵੇਰੇ, ਰਾਤ ਖੌਰੇ ਹੋਇਆ ਸੋਨਮਾਰਗ ਦੇ ਵਿੱਚ, ਯਾਨੀ ਕਿ ਕੱਲ ਪਿਛਲੇ ਦਿਨੀ ਸੋਨਮਾਰਗ ਦੇ ਵਿੱਚ ਬਹੁਤ ਵੱਡਾ ਇੱਕ ਐਵਲਾਂਚ ਆਇਆ ਹੈਗਾ ਬਰਫ਼ ਦਾ। ਸੋ ਉਹਨਾਂ ਜਗ੍ਹਾਵਾਂ ਦੇ ਉੱਤੇ ਮੋਟਰਸਾਈਕਲ ਦਾ ਚੱਲਣਾ ਇਹਨਾਂ ਟਾਈਮਾਂ ਦੇ ਵਿੱਚ ਥੋੜ੍ਹਾ ਜਿਹਾ ਔਖਾ। ਆਪਾਂ ਨੂੰ ਠੰਡ ਨਾਲ ਕੋਈ ਇਸ਼ੂ ਨਹੀਂ, ਠੰਡ ਨਾਲ ਆਪਾਂ ਸਰਵਾਈਵ ਕਰ ਸਕਦੇ ਹਾਂ, ਪਰ ਐਵਲਾਂਚ ਨਾਲ ਸਰਵਾਈਵ ਕਰਨਾ ਬਹੁਤ ਔਖਾ ਗਾ ਜਦੋਂ ਇਹਨਾਂ ਦੀਆਂ ਕੰਡੀਸ਼ਨਾਂ ਹੁੰਦੀਆਂ ਨੇ। ਸੋ ਬਾਈ ਆਪਦਾ ਧਿਆਨ ਰੱਖੋ, ਜੇ ਪਹਾੜਾਂ 'ਚ ਘੁੰਮਣ ਚੱਲੇ ਹੋਗੇ ਤਾਂ ਕੱਪੜਾ ਲੀੜਾ ਵਧੀਆ ਗਰਮ ਲੈ ਕੇ ਚੱਲੋ ਤੇ ਇੰਤਜ਼ਾਮ ਪੂਰਾ ਕਰਕੇ ਚੱਲੋ, ਠੀਕ ਹੈ ਨਾ ਜੀ। ਮਿਲਦੇ ਹਾਂ ਕੱਲ੍ਹ ਆਪਾਂ ਨਵੇਂ ਵਲੌਗ ਦੇ ਨਾਲ, ਕਰਦੇ ਹਾਂ ਸਫ਼ਰ ਦੀਆਂ ਤਿਆਰੀਆਂ ਸ਼ੁਰੂ ਹੁਣ ਕੱਲ੍ਹ ਤੋਂ ਆਪਾਂ ਮਿਲਦੇ ਹਾਂ ਫਿਰ, ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੂਟ ਪਾਵਾਂਗੇ ਕੱਲ੍ਹ ਨੂੰ ਆਪਾਂ ਨਵੇਂ।